ਪ੍ਰੋਜੈਕਟ ਅਧੀਨ ਜਿਹੜੇ ਰੋਡ ਨਿਕਲ ਰਹੇ ਆ, ਉਹਦੇ ਸਬੰਧ ਦੇ ਵਿੱਚ ਇਹ ਸਾਡਾ ਗੁਰਦੁਆਰਾ ਸਾਹਿਬ ਆ। ਇਹ ਸਾਡੀਆਂ ਭਾਵਨਾਵਾਂ ਜੁੜੀਆਂ ਗੁਰਦੁਆਰਾ ਸਾਹਿਬ ਨਾਲ। 25-30 ਸਾਲ ਤੋਂ ਇਹ ਗੁਰਦੁਆਰਾ ਸਾਹਿਬ ਇੱਥੇ, ਉਹਦੇ ਕਰਕੇ ਇਹ ਜਿਹੜਾ ਗੁਰਦੁਆਰਾ ਰੋਡ ਦੇ ਵਿੱਚ ਆ ਰਿਹਾ ਵਾ। ਅਸੀਂ ਇਹਨਾਂ ਨੂੰ NHAI ਵਾਲਿਆਂ ਨੂੰ ਕਹਿ ਰਹੇ ਆ ਕਿ ਇਹ ਗੁਰਦੁਆਰੇ ਵਾਲੀ ਜਗ੍ਹਾ ਛੱਡ ਕੇ ਇਹ ਸਾਈਡ ਥਾਣੀ ਆਪਣਾ ਜਿਹੜਾ ਵਾ ਇਹ ਰੋਡ ਲੰਘਾ ਲੈਣ, ਗੁਰਦੁਆਰਾ ਸਾਹਿਬ ਨੂੰ ਨਾ ਛੇੜਿਆ ਜਾਵੇ, ਗੁਰਦੁਆਰਾ ਸਾਹਿਬ ਨੂੰ ਨਾ ਛੇੜਿਆ ਜਾਵੇ। ਪਰ ਇਹ ਬਜ਼ਿੱਦ ਆ ਕਿ ਅਸੀਂ ਰੋਡ ਤੋਂ 1 ਇੰਚ ਵੀ ਆਸੇ-ਪਾਸੇ ਨਹੀਂ ਕਰਨਾ। ਇਹ ਰੋਡ ਜਿੱਥੇ ਆਉਂਦੀ ਅਸੀਂ ਉੱਥੇ ਹੀ ਲੈ ਕੇ ਜਾਣੀ ਆ। ਗੁਰਦੁਆਰਾ ਇੱਥੋਂ ਸ਼ਿਫਟ ਕਰਾਂਗੇ, ਢਾਹ ਦਿਆਂਗੇ, ਜੋ ਮਰਜ਼ੀ ਕਰਾਂਗੇ। ਅਗਰ ਪ੍ਰਸ਼ਾਸਨ ਨੇ ਇਹ ਗੁਰਦੁਆਰਾ ਸਾਹਿਬ ਨੂੰ ਬਚਾਉਣ ਵਾਸਤੇ ਅੱਗੇ ਨਾ ਆਇਆ ਤੇ ਅਸੀਂ ਫਿਰ ਇਹ ਅਕਾਲ ਤਖਤ ਸਾਹਿਬ ਤੇ ਵੀ ਜਾਵਾਂਗੇ। ਹੋਰ ਜਿਹੜੀਆਂ ਸਾਡੀਆਂ ਧਾਰਮਿਕ ਜਥੇਬੰਦੀਆਂ ਵਾ, ਨਿਹੰਗ ਸਿੰਘ ਜਥੇਬੰਦੀਆਂ ਵਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉੱਥੇ ਵੀ ਆਪਣੀ ਆਵਾਜ਼ ਉਠਾਵਾਂਗੇ ਤੇ ਗੁਰਦੁਆਰਾ ਸਾਹਿਬ ਨੂੰ ਬਚਾਉਣ ਵਾਸਤੇ ਸਾਨੂੰ ਜੋ ਵੀ ਵੱਧ ਤੋਂ ਵੱਧ ਕਰਨਾ ਪਿਆ, ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਉਹ ਕਰਾਂਗੇ। ਧੰਨਵਾਦ।
ਦੇਖੋ ਜੀ, ਇਹਦੇ ਵਿੱਚ ਮਾਨਯੋਗ SDM ਸਾਹਿਬ ਨਾਲ ਮੇਰੀ ਗੱਲ ਹੋਈ ਆ ਤੇ ਨਾਲ ਹੀ ਮੇਰੀ ਗੱਲ ਜਿਹੜੀ ਆ ਆਪਣਾ ਨੈਸ਼ਨਲ ਹਾਈਵੇ ਵਾਲਿਆਂ ਨਾਲ ਵੀ ਹੋਈ ਆ, ਜਿਹਦੇ ਸੰਬੰਧੀ ਜਿਹੜਾ ਗੁਰਦੁਆਰਾ ਸਾਹਿਬ ਸੰਬੰਧੀ ਜਿਹੜੀ ਗੱਲ ਆ ਉਹ ਕਲੀਅਰ ਕਰ ਲੈਂਦੇ ਨੇ, ਉਹਦਾ ਜੋ ਵੀ ਵੇ ਆਊਟ ਹੋਊਗਾ ਉਹ ਕੱਢ ਲੈਣਗੇ। ਬਾਕੀ ਜਿਨ੍ਹਾਂ ਨੇ ਪੈਸੇ ਚੁੱਕ ਲਏ ਆ, ਉਹਨਾਂ ਨੇ ਜਿਹੜੇ ਘਰ ਵਾਲਿਆਂ ਨੇ ਵੀ ਪੈਸੇ ਚੁੱਕੇ ਆ, ਉਹਨਾਂ ਤੇ ਪੋਜੈਸ਼ਨ ਨੈਸ਼ਨਲ ਹਾਈਵੇ ਵਾਲੇ ਆਪਣਾ ਕਰ ਰਹੇ ਆ।
ਗੁਰਦੁਆਰੇ ਫਿਰ ਡੱਕਿਆ ਗਿਆ?
ਅਜੇ ਤੱਕ ਫਿਲਹਾਲ ਡੱਕਿਆ ਗਿਆ। ਜੇ ਗੁਰਦੁਆਰਾ ਸਾਹਿਬ ਵਿੱਚ ਆਉਂਦਾ ਤੇ ਉਹਦਾ ਡਿਸੀਜਨ ਲਿਆ ਜਾਊਗਾ। ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆਉਣ ਦਿੱਤੀ ਗੱਲ ਆ, ਜੋ ਵੀ ਇਹਦਾ ਵੇ ਆਊਟ ਕੱਢ ਕੇ ਕੋਈ ਹੱਲ ਕੱਢਿਆ ਜਾਊਗਾ ਇਹਦਾ।
ਪ੍ਰੋਜੈਕਟ ਅਧੀਨ ਜਿਹੜੇ ਰੋਡ ਨਿਕਲ ਰਹੇ ਆ, ਉਹਦੇ ਸਬੰਧ ਦੇ ਵਿੱਚ ਇਹ ਸਾਡਾ ਗੁਰਦੁਆਰਾ ਸਾਹਿਬ ਆ। ਇਹ ਸਾਡੀਆਂ ਭਾਵਨਾਵਾਂ ਜੁੜੀਆਂ ਗੁਰਦੁਆਰਾ ਸਾਹਿਬ ਨਾਲ। 25-30 ਸਾਲ ਤੋਂ ਇਹ ਗੁਰਦੁਆਰਾ ਸਾਹਿਬ ਇੱਥੇ ਸਾਰੀਆਂ ਸੰਗਤਾਂ, 50-60 ਘਰ ਆ ਸਾਡੇ ਇੱਥੇ ਜਿੱਥੇ ਇਹ ਗੁਰਦੁਆਰਾ ਸਾਹਿਬ ਬਣਾਇਆ ਵਾ। ਉਹਦੇ ਕਰਕੇ ਇਹ ਜਿਹੜਾ ਗੁਰਦੁਆਰਾ ਰੋਡ ਦੇ ਵਿੱਚ ਆ ਰਿਹਾ ਵਾ। ਅਸੀਂ ਇਹਨਾਂ ਨੂੰ NHAI ਵਾਲਿਆਂ ਨੂੰ ਕਹਿ ਰਹੇ ਆ ਕਿ ਇਹ ਗੁਰਦੁਆਰੇ ਵਾਲੀ ਜਗ੍ਹਾ ਛੱਡ ਕੇ ਇਹ ਸਾਈਡ ਥਾਣੀ ਆਪਣਾ ਜਿਹੜਾ ਵਾ ਇਹ ਰੋਡ ਲੰਘਾ ਲੈਣ, ਗੁਰਦੁਆਰਾ ਸਾਹਿਬ ਨੂੰ ਨਾ ਛੇੜਿਆ ਜਾਵੇ। ਪਰ ਇਹ ਬਜ਼ਿੱਦ ਆ ਕਿ ਅਸੀਂ ਰੋਡ ਤੋਂ 1 ਇੰਚ ਵੀ ਆਸੇ-ਪਾਸੇ ਨਹੀਂ ਕਰਨਾ। ਇਹ ਰੋਡ ਜਿੱਥੇ ਆਉਂਦੀ ਅਸੀਂ ਉੱਥੇ ਹੀ ਲੈ ਕੇ ਜਾਣੀ ਆ। ਗੁਰਦੁਆਰਾ ਇੱਥੋਂ ਸ਼ਿਫਟ ਕਰਾਂਗੇ, ਢਾਹ ਦਿਆਂਗੇ, ਜੋ ਮਰਜ਼ੀ ਕਰਾਂਗੇ। ਔਰ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦੇ ਆ ਕਿ ਇਹ ਜਿਹੜਾ ਗੁਰਦੁਆਰਾ ਸਾਹਿਬ ਦਾ ਮਸਲਾ ਵਾ, ਸਾਡੀਆਂ ਭਾਵਨਾਵਾਂ ਜੁੜੀਆਂ, ਸਿੱਖ ਸੰਗਤਾਂ ਦੀਆਂ ਭਾਵਨਾਵਾਂ ਜੁੜੀਆਂ ਵਾ। ਅਗਰ ਪ੍ਰਸ਼ਾਸਨ ਨੇ ਇਹ ਗੁਰਦੁਆਰਾ ਸਾਹਿਬ ਨੂੰ ਬਚਾਉਣ ਵਾਸਤੇ ਅੱਗੇ ਨਾ ਆਇਆ ਤੇ ਅਸੀਂ ਫਿਰ ਇਹ ਅਕਾਲ ਤਖਤ ਸਾਹਿਬ ਤੇ ਵੀ ਜਾਵਾਂਗੇ। ਹੋਰ ਜਿਹੜੀਆਂ ਸਾਡੀਆਂ ਧਾਰਮਿਕ ਜਥੇਬੰਦੀਆਂ ਵਾ, ਨਿਹੰਗ ਸਿੰਘ ਜਥੇਬੰਦੀਆਂ ਵਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉੱਥੇ ਵੀ ਆਪਣੀ ਆਵਾਜ਼ ਉਠਾਵਾਂਗੇ ਤੇ ਗੁਰਦੁਆਰਾ ਸਾਹਿਬ ਨੂੰ ਬਚਾਉਣ ਵਾਸਤੇ ਸਾਨੂੰ ਜੋ ਵੀ ਵੱਧ ਤੋਂ ਵੱਧ ਕਰਨਾ ਪਿਆ, ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਉਹ ਕਰਾਂਗੇ। ਧੰਨਵਾਦ।
ਅੱਜ ਜੀ ਜਿਹੜਾ ਨੈਸ਼ਨਲ ਹਾਈਵੇ ਰੋਡ ਨਿਕਲ ਰਿਹਾ, ਜਿਹੜਾ ਕਿ ਕਾਫੀ ਚਿਰ ਤੋਂ ਪੁਲਿਸ ਪ੍ਰਸ਼ਾਸਨ ਦੇ ਮਦਦ ਲੈ ਕੇ ਡਿਕਟੇਟਰਸ਼ਿਪ ਰਾਜ ਕਰਕੇ NHAI ਵਾਲੇ SDM DC ਦੇ ਹੁਕਮਾਂ ਨਾਲ ਲਗਾਤਾਰ ਧੁੰਦੇ ਤੋਂ ਲੈ ਕੇ ਜਿਹੜਾ ਰੋਡ ਕੱਢ ਰਹੇ ਸੀ, ਉਹਦੇ 'ਚ ਅੱਜ ਉਸ ਵੇਲੇ ਇੱਕ ਨਵਾਂ ਮੋੜ ਆਇਆ ਜਦੋਂ ਪਿੰਡ ਕੰਗ ਦੇ ਵਿੱਚ ਨਜਾਇਜ਼ ਕਬਜ਼ਾ ਕਰਨ ਦੀ ਨੀਤ ਨਾਲ ਪਹੁੰਚੇ। ਕਿਉਂਕਿ ਆਪ ਜੀ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਜਿੱਥੇ ਜਿੱਥੇ ਕਬਜ਼ਾ ਲੈ ਰਹੇ ਆ, ਉੱਥੇ ਉੱਥੇ ਜੇ ਕਿਸਾਨਾਂ ਨੇ ਇੱਕ ਦੁੱਕੀ ਤੱਕ ਨਹੀਂ ਚੁੱਕੀ, 1 ਰੁਪਈਆ ਚੱਕ ਨਹੀਂ ਚੁੱਕਿਆ, ਤੇ ਜਦੋਂ ਉਸੇ ਰੋਡ ਦੇ ਵਿੱਚ ਇੱਥੇ ਪਿੰਡ ਕੰਗ ਦੇ ਵਿੱਚ ਆਏ ਤੇ ਇੱਥੇ ਇੱਕ ਗੁਰਦੁਆਰਾ ਸਾਹਿਬ ਤਕਰੀਬਨ 25-30 ਸਾਲ ਤੋਂ ਜਿਹੜਾ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ, ਦੋ ਟਾਈਮ ਨਿਤਨੇਮ ਹੁੰਦਾ ਵਾ, ਤੇ ਅੱਜ ਉਹਨੂੰ ਵੀ ਢਾਉਣ ਦੀ ਤਿਆਰੀ ਕਰਕੇ ਆਏ ਸੀ। ਪਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀ ਇਕਾਈ ਤੇ ਹੋਰ ਲਾਗੇ ਬੰਨੇ ਦੇ ਪਿੰਡਾਂ ਨੇ ਜਿਹੜਾ ਇਕੱਠ ਕੀਤਾ, ਇੱਥੇ ਪ੍ਰੈਸ ਮੀਡੀਆ ਪਹੁੰਚਾ, ਪ੍ਰਿੰਟ ਮੀਡੀਆ ਪਹੁੰਚਾ, ਸੋਸ਼ਲ ਮੀਡੀਆ ਸਾਰਾ ਜਦੋਂ ਇੱਥੇ ਪਹੁੰਚਾ ਤੇ ਜਥੇਬੰਦੀ ਦੇ ਦਬਾਅ ਨੂੰ ਵੇਖਦਿਆਂ ਜਿਹੜੀਆਂ ਮਗਰੋਂ ਨਜਾਇਜ਼ ਬੁਰਜੀਆਂ ਲਾ ਕੇ ਤੁਰੇ ਆ ਰਹੇ ਸੀ, ਉਹ ਬੁਰਜੀਆਂ ਘੱਟ ਤੋਂ ਘੱਟ 30-35 ਫੁੱਟ ਜਿਹੜੀਆਂ ਉਹ ਪਰਾਂ ਕੀਤੀਆਂ, ਜਿਸ ਤੋਂ ਸਾਫ਼ ਸਿੱਧ ਹੁੰਦਾ ਵਾ ਵੀ ਜਿਹੜਾ ਇਹ ਕਬਜ਼ਾ ਨਜਾਇਜ਼ ਕਰ ਰਹੇ ਆ। ਅਸੀਂ ਪਹਿਲੋਂ ਵੀ ਕਹਿ ਰਹੇ ਆ ਵੀ ਜਿਨ੍ਹਾਂ ਨੂੰ ਅਜੇ ਤੱਕ ਪੈਸੇ ਨਹੀਂ ਮਿਲੇ, ਪੁਲਿਸ ਦੇ ਜ਼ੋਰ ਨਾਲ ਜਿਹੜੇ ਕਬਜ਼ੇ ਕਰਨੇ ਬੰਦ ਕੀਤੇ ਜਾਣ।